ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੋਗੇ ਦੇ ਨਜ਼ਦੀਕ ਦੀ ਆ, ਪਿੰਡ ਰੌਲੀ ਤੋਂ ਜੀ।
ਹਾਂਜੀ।
ਪਿੰਡ ਰੌਲੀ ਤੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆ। ਇੱਕ ਤੁਹਾਨੂੰ ਟੌਪ ਦਾ ਨਗੀਨਾ ਦਿਖਾ ਦਿਆਂ, ਕੋਈ ਵਪਾਰ ਦਾ ਕੰਮ ਨਹੀਂ, ਵੱਡੇ ਸਾਈਜ਼ ਦੀ ਤੇ ਫੁੱਲ ਬਰੀਡ ਦੇ ਵਿੱਚ ਆਪਾਂ ਝੋਟੀ ਦਿਖਾਵਾਂਗੇ ਤੇ ਗੱਲਬਾਤ ਸਾਰੀ ਬਾਈ ਨਾਲ ਕਰਾਵਾਂ। ਸਾਰੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਨਿਰਖ ਪਰਖ ਆਪਦੀ ਆਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
62802 81616।
ਦੁਬਾਰਾ ਫੇਰ ਬੋਲੋ।
62802 81616।
81616। ਪਿੰਡ ਆਪਣਾ ਜੀ?
ਪਿੰਡ ਰੌਲੀ ਹੈ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਮੋਗਾ ਜੀ।
ਤੇ ਤਹਿਸੀਲ ਵੀ ਮੋਗੇ?
ਤਹਿਸੀਲ ਵੀ ਮੋਗਾ ਜੀ।
ਮੋਗੇ ਤੋਂ ਕਿੰਨੇ ਕਿਲੋਮੀਟਰ ਆ ਬੁੱਗੀਪੁਰੇ ਚੌਂਕ ਤੋਂ?
ਬੁੱਗੀਪੁਰਾ ਚੌਂਕ ਤੋਂ 4 ਕਿਲੋਮੀਟਰ ਆ।
ਓਕੇ ਜੀ।
ਹਾਂਜੀ।
ਤੇ ਇਹ ਜਿਹੜਾ ਮੋਗੇ ਤੋਂ ਲੁਧਿਆਣੇ ਨੂੰ ਰੋਡ ਜਾਂਦਾ, ਉਹ ਤੋਂ ਲਿੰਕ ਰੋਡ ਪਾਟੂਗਾ?
ਉੱਥੋਂ ਰੌਲੀ ਨੂੰ ਸੜਕ ਜਾਂਦੀ ਹੈ, ਹਾਂਜੀ।
ਓਕੇ ਜੀ।
ਹਾਂਜੀ।
ਤੇ ਬਾਈ ਜੀ ਆਪਣਾ ਖੇਤੀਬਾੜੀ ਦੇ ਨਾਲ ਪਸ਼ੂ ਪਾਲਣ ਦਾ ਕੰਮ ਹਨ?
ਬਸ ਆ। ਹਾਂਜੀ, ਪਸ਼ੂ ਪਾਲਣ ਦਾ ਕੰਮ।
ਓਕੇ ਜੀ। ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਹੈ ਜੀ।
ਘਰ ਦੀ ਝੋਟੀ ਆ ਗਈ। ਤੇ ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ?
ਪਹਿਲੇ ਸੂਏ ਨੇ 14 ਲੀਟਰ ਦੁੱਧ ਦਿੱਤਾ ਜੀ।
ਆਪ ਕਿਹੜੇ ਸੀਮਨ ਦੀ ਆ ਗਈ ਹੈ?
ਆਪ ਇਹ ਕੋਹੇਨੂਰ ਦੀ ਹੈ, ਲక్ష్ਮੀ ਡੇਅਰੀ ਫਾਰਮ ਵਾਲੇ।
ਓਕੇ, ਲక్ష్ਮੀ ਦੀ ਜਿਹੜੀ ਝਲਕ ਆ, ਦਿੱਖ ਆ, ਉਹ ਵੀ ਦੱਸਦੀ ਆ ਵੀ ਹੈਗੀ ਆ, ਹਨਾ?
ਹਾਂਜੀ।
ਤੇ ਕੀ ਅੱਗੇ ਲੱਗਿਆ ਵਾ ਇਹਦੇ?
ਇਹ ਅੱਗੇ ਜੀ M53 ਟੀਕਾ ਲੱਗਾ ਜੀ। ਹਾਂਜੀ।
M53, ਜਿਹੜੇ ਭੈਣ ਭਰਾ ਜਾਣਕਾਰੀ ਰੱਖਦੇ ਆ, ਕੱਢ ਕੇ ਦੇਖ ਲੈਣਗੇ।
ਹਾਂਜੀ।
ਤੇ M53 ਇਹਦੇ ਲੱਗਿਆ ਵਾ। ਤੇ ਪਹਿਲੇ ਸੂਏ ਦੇ ਫਿਰ ਦੁੱਧ ਕਿੰਨਾ ਕੱਢਿਆ ਸੀ ਜੀ?
ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਜੀ ਇਹਨੇ।
ਐਤਕੀ ਫਿਰ ਕੀ ਉਮੀਦ ਲਾਉਣੀ?
ਐਤਕੀ ਉਮੀਦ ਹੈਗੀ ਆ ਵੀ 17 18 ਲੀਟਰ ਦੁੱਧ ਦਊਗੀ।
ਤੇ ਕੱਦ ਤਾਂ ਇਹਦਾ ਐਕਸਟਰਾ, ਦੰਦਾਂ 'ਚ ਕਿਵੇਂ ਹੋਊਗੀ ਜੀ ਹੁਣੇ?
ਦੰਦਾਂ 'ਚ ਤਾਂ ਮੇਰੇ ਹਿਸਾਬ ਨਾਲ ਇਹ ਜਵਾਨ ਹੀ ਹੋਊ।
ਜਵਾਨ ਹੀ ਹੋਊਗੀ, ਹੋ ਸਕਦਾ ਇੱਕ ਅੱਧਾ ਦੰਦ ਹਜੇ ਖੜਾ ਹੋਵੇ ਕੰਨੀਆਂ।
ਹਾਂਜੀ ਹਾਂਜੀ ਹਾਂਜੀ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਚੰਗੀਆਂ ਚ ਆ ਗਈ, ਸਿੰਗ ਸਾਲਾ ਇੱਕ ਨੰਬਰ, ਪੂਛ ਦੇ ਵਿੱਚ ਚਾਰ ਵਾਲ ਵੀ ਇਹਦੇ ਵਾਈਟ ਹੈ ਨਹੀਂ, ਸਾਰੀ ਬਲੈਕ ਤੇ ਟੇਲ ਹੈ ਇਹਦੀ ਜਮਾ। ਆਹ ਦੇਖੋ ਜੀ, ਕੁਆਲਿਟੀ ਚੰਗੀ ਵਾਲੀ ਆ ਗਈ। ਬਾਕੀ ਦੀ ਗੱਲ, ਜਿਹੜਾ ਥਣ ਭਾਂਡਾ ਇਹਦਾ ਪੂਰਾ ਚੰਗਾ ਸਾਫ ਸੁਥਰਾ। ਆਹ ਦੇਖੋ ਜੀ, ਫਿਟਿੰਗ ਵਾਲਾ ਅਡਰ ਹੈਗਾ। ਕਿੰਨੇ ਕੁ ਦਿਨ ਬਾਕੀ ਆ ਬਾਈ? ਮੋੜ ਲਿਓ ਜੀ।
ਇਹ 10 ਕੁ ਦਿਨ ਲੈ ਜੂਗੀ ਜੀ।
10 ਕੁ ਦਿਨ ਬਾਕੀ।
ਹਾਂਜੀ।
ਓਕੇ ਜੀ। ਸਾਈਜ਼ ਚੰਗਾ, ਬਾਕੀ ਦੀ ਕੁਆਲਿਟੀ ਵਾਲੀ ਝੋਟੀ ਹੈ। ਜੇ ਆਪਾਂ ਹਰਿਆਣਾ ਝੋਟੀ ਨੂੰ ਦੇਖ ਕੇ, ਝੋਟੀ ਜੋ ਝਲਕ ਹਰਿਆਣੇ ਦੀ ਪੈਂਦੀ ਹੈ ਜਮਾ। ਥਣ ਹਵਾਨਾ ਨੇੜੇ ਤੋਂ ਕਰਾਈਏ ਜੀ ਚੈੱਕ। ਬਾਈਆਂ ਨੇ ਸਾਂਭੀ ਹੈ ਘਰੇ, ਕੋਈ ਵਪਾਰ ਦਾ ਕੰਮ ਨਹੀਂ। ਆਹ ਦੇਖੋ ਜੀ, ਥਣ ਹਵਾਨਾ ਬੰਨ ਲਓ ਜੀ। ਬਾਕੀ ਬਲੈਕ ਚ ਆ ਗਈ ਪੂਰੀ, ਪੂਰਾ ਵੀ ਚਾਰ ਵੀ ਵਾਲ ਪਿੰਡੇ ਦੇ ਵਿੱਚ ਇਹਦੇ ਚਿੱਟੇ ਕਿਤੋਂ ਨਹੀਂ ਹੈਗੇ। ਪ੍ਰੋਪਰ ਰਿਕਾਰਡ ਵਾਲੀ ਝੋਟੀ ਆਪਾਂ ਇਸ ਨੂੰ ਦਿਖਾ ਰਹੇ ਹਾਂ, ਸਿੱਧੀ ਡਾਇਰੈਕਟ ਫਾਰਮ ਦੇ ਘਰੋਂ ਆਪਾਂ, ਫਾਰਮਰ ਦੇ ਘਰੋਂ। ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਸੀਗਾ ਜੀ?
ਮਾਂ ਦਾ ਹੈਗਾ 17 18 ਲੀਟਰ ਦਾ ਜੀ।
ਹੈਗੀ ਆ ਕੋਲੇ?
ਹਾਂਜੀ, ਹੈਗੀ ਹੈ ਜੀ।
ਓਕੇ, ਜੋ ਤੁਸੀਂ ਆਓਗੇ ਬਾਈਆਂ ਦੇ ਕੋਲੇ ਹੈਗੀ, ਤੁਹਾਨੂੰ ਦਿਖਾ ਵੀ ਸਕਦੇ ਆ। ਸਿੰਗ ਤੁਹਾਨੂੰ ਕੈਮਰਾ ਨੇੜੇ ਤੋਂ ਲਾ ਕੇ ਤੇ ਕਰਾ ਦਈਏ ਚੈੱਕ, ਥੋੜੀ ਜਕੂਗੀ ਜ਼ਰੂਰ ਕੈਮਰੇ ਤੋਂ। ਆਹ ਦੇਖੋ ਜੀ। ਤੇ ਪਿੰਡੇ ਦੇ ਵਿੱਚ ਜਿਹੜੀ ਢੂਈ ਢਾਈ ਦੀ ਰੀੜ੍ਹ ਦੀ ਹੱਡੀ ਦੀ ਜਮਾ ਪੱਧਰ ਤੇ ਸਟ੍ਰੇਟ ਆ ਗਈ।
ਜੇ ਆਪਾਂ ਤਾਂ ਤੋਂ ਵੀ ਇਹਦੀ ਗੱਲ ਕਰ ਲਈਏ, ਤਾਂ ਤੋਂ ਵੀ 2.5 ਤੋਂ 3 ਫੁੱਟ ਵਾਂਗੂ ਚੌੜੀ ਪਈ ਹੈ। ਦੂਜੀ ਸਾਈਡ ਦੇ ਕਵੈਣੀ ਵਾਲੀ ਸਾਈਡ ਦੇ ਤੁਹਾਨੂੰ ਥਣ ਦਿਖਾ ਦਈਏ ਨੇੜੇ ਤੋਂ ਕੈਮਰਾ ਲਾ ਕੇ। ਫੇਸ ਦੀ ਕੁਆਲਿਟੀ ਇੱਕ ਨੰਬਰ ਤੇ ਚੰਗੀਆਂ ਜਾ ਗਈ ਜੀ। ਜਰੂਰ ਬਾਈ ਨਾਲ ਕਰਿਓ ਸੰਪਰਕ। ਬਾਕੀ ਪ੍ਰੋਪਰ ਰਿਕਾਰਡ ਵਾਲੀ ਤੁਹਾਨੂੰ ਝੋਟੀ ਦਿਖਾਤੀ ਹੈ। ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਜੀ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊ ਜਮਾ?
ਹਾਂਜੀ, ਜਾਇਜ਼ ਹੀ ਹੋਊ ਮਾਲ, ਜਾਇਜ਼ ਹੋਊ ਡਿਮਾਂਡ ਜੀ।
ਜਾਇਜ਼ ਹੋਊਗੀ, ਕੋਈ ਆਮ ਜੀ ਝੋਟੀ ਤਾਂ ਹੈ ਨਹੀਂ ਜੀ, ਆਪਾਂ ਤੁਹਾਨੂੰ ਦੱਸ ਦਈਏ ਪੰਜਾਬੀ 'ਚ ਗੱਲ। ਚੰਗੇ ਪੈਸੇ ਲਾ ਕੇ ਝੋਟੀ ਮਿਲਣੀ ਹੈ, ਮੁੱਲ ਇਹਦਾ ਹੋਊਗਾ ਫੋਨ ਤੇ ਹੋਊ ਜਮਾ ਜਾਇਜ਼। ਟੌਪ ਦਾ ਤੁਹਾਨੂੰ ਅੱਜ ਇੱਕ ਨਗੀਨਾ ਦਿਖਾਤਾ, ਮੋਹਰਾ ਨਸਲ ਦਾ ਜਿਹਨੂੰ ਕਹਿੰਦੇ ਆ। ਤੇ ਨੰਬਰ ਬਾਈ ਫੇਰ ਬੋਲ ਦਿਓ।
62802 81616।
ਪਿੰਡ ਰੌਲੀ ਤੋਂ ਵੀਡੀਓ ਆਪਾਂ ਕਵਰ ਕੀਤੀ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਮੋਗੇ ਦੇ ਨਜ਼ਦੀਕ ਦਾ ਪਿੰਡ ਆ। ਬਾਕੀ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਪ੍ਰੋਪਰ ਰਿਕਾਰਡ ਵਾਲੀ, ਸਾਰਾ ਰਿਕਾਰਡ ਲੈ ਕੇ ਤੁਸੀਂ ਝੋਟੀ ਦੀ ਖਰੀਦਦਾਰੀ ਕਰ ਸਕਦੇ ਹੋ। ਤੇ ਦਿੱਤੇ ਗਏ ਨੰਬਰਾਂ ਤੇ ਲਾ ਕੇ ਫੋਨ ਜਰੂਰ ਬਾਈ ਨਾਲ ਕਰਿਓ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।